ਪੂਰੇ ਪੰਜਾਬ ਨਹੀਂ ਕੱਲਾ, ਨਾਲ ਹਰਿਆਣੇ ਦੇ ਵਿੱਚ ਵੀ ਸਾਡਾ ਅੱਜ ਪ੍ਰੋਟੈਸਟ ਹੈ, ਅੱਜ ਸ਼ਾਂਤਮਈ ਪ੍ਰੋਟੈਸਟ ਹੈ। ਪਰਾਲੀ ਅਸੀਂ ਕਿਉਂ ਲੈ ਕੇ ਆ ਰਹੇ ਹਾਂ ਇੱਥੇ? ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਲੋਕਾਂ ਨੂੰ ਅੱਗ ਲਾਉਣ ਨਹੀਂ ਦਿੱਤੀ ਜਾ ਰਹੀ। ਆ ਹੁਣ ਆ ਰਹੀਆਂ ਨੇ ਟਰਾਲੀਆਂ, ਦੱਸਣ ਦੱਸੇ ਡੀਸੀ ਸਾਨੂੰ ਕਿੱਥੇ ਸਿੱਟ ਗਏ ਇਹਨਾਂ ਨੂੰ, ਕੀ ਹੱਲ ਆ ਸਾਡੇ ਕੋਲੇ? ਜੇ ਸਾਡੇ ਪਰਾਲੀ ਦਾ ਹੱਲ ਨਹੀਂ, ਹੁਣ ਐਡੀ ਕਿੱਡੀ ਬਦਕਿਸਮਤੀ ਦੀ ਗੱਲ ਹੈ ਕਿ ਲੋਕਾਂ ਨੂੰ ਡੀਸੀ ਆਫਿਸ ਨਹੀਂ ਜਾਣ ਦਿੱਤਾ ਜਾ ਰਿਹਾ, ਇੱਥੇ ਟਰਾਲੀਆਂ ਰੋਕ ਲਈਆਂ ਗਈਆਂ। ਅਗਰ ਇਹ ਹੁੰਦਾ ਹੈ, ਸਾਡੀ ਕੋਈ ਮਨਸ਼ਾ ਨਹੀਂ ਕਿਤੇ ਸੜਕਾਂ ਬਲੌਕ ਕਰਨਾ, ਕੋਈ ਜਾਮ ਕਰਨਾ ਨਹੀਂ ਆ। ਪੀਸਫੁਲੀ ਡੀਸੀ ਦੇ ਧਰਨਾ ਦੇਣਾ, ਉੱਥੇ ਆਪਦਾ ਮੰਗ ਪੱਤਰ ਦੇਣਾ, ਰਿਸੀਵਿੰਗ ਲੈ ਕੇ ਅਸੀਂ ਆਪਦਾ ਵਾਪਸ ਚਲੇ ਜਾਣਾ। ਅਗਰ ਸਾਨੂੰ ਇਸ ਤਰ੍ਹਾਂ ਕੀਤਾ ਜਾਂਦਾ ਕਿਤੇ ਵੀ ਆਲ ਓਵਰ ਪੰਜਾਬ ਕਿਤੇ ਵੀ ਅਗਰ ਸਾਡੀਆਂ ਟਰਾਲੀਆਂ ਰਸਤੇ 'ਚ ਰੋਕੀਆਂ ਜਾਂਦੀਆਂ, ਸਾਨੂੰ ਉੱਥੇ ਰੋਕ ਕੇ ਉੱਥੇ ਹੀ ਅਸੀਂ ਪ੍ਰੋਟੈਸਟ ਕਰਾਂਗੇ। ਉੱਥੇ ਹੀ ਅਧਿਕਾਰੀ ਆ ਜਾਣ, ਅਸੀਂ ਉੱਥੇ ਫਿਰ ਲੋਕ ਕੋਈ ਆਪਦੇ ਗੁੱਸੇ 'ਚ ਆਇਆ ਅਗਰ ਪਰਾਲੀ ਨੂੰ ਅੱਗ ਲਾ ਦੇਵੇ ਤਾਂ ਜ਼ਿੰਮੇਵਾਰ ਸਰਕਾਰ ਹੋਏਗੀ, ਅਸੀਂ ਉਹਦੇ ਜ਼ਿੰਮੇਵਾਰ ਨਹੀਂ ਹੋਵਾਂਗੇ।
ਡੱਲੇਵਾਲ ਸਾਹਿਬ, ਇਹਨਾਂ ਨੂੰ ਐ ਲੱਗਦਾ ਹੈ ਵੀ ਡੀਸੀ ਦਫ਼ਤਰ ਤੁਸੀਂ ਅੱਗ ਪਰਾਲੀ ਨੂੰ ਅੱਗ ਲਾ ਸਕਦੇ ਹੋ ਜੀ, ਉੱਥੇ ਕੁਝ ਹੋ ਸਕਦਾ ਜੀ।
ਯਾਰ ਦੇਖੋ, ਜਦੋਂ ਅਸੀਂ ਇਹ ਕਹਿ ਲਈ ਗੱਲ ਵੀ ਅਸੀਂ ਅੱਗ ਨਹੀਂ ਲਾਉਣੀ, ਅਸੀਂ ਆਪਦੀਆਂ ਜਥੇਬੰਦੀਆਂ ਦੇ ਨਾਲ ਸਾਡੀ ਗੱਲਬਾਤ ਹੋ ਗਈ ਕਿ ਅੱਗ ਲਾਉਣ ਦਾ ਸਾਡਾ, ਜੇ ਅਸੀਂ ਇਕੱਲੀ ਜਥੇਬੰਦੀ ਦਾ ਪ੍ਰੋਗਰਾਮ ਹੋਵੇ ਨਾ ਫਿਰ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਲੇਕਿਨ ਅਸੀਂ ਇਸ ਵੇਲੇ ਲਗਭਗ ਅੱਸੀ ਕੁ ਆਰਗੇਨਾਈਜੇਸ਼ਨਾਂ ਇਕੱਠੀਆਂ ਹੋ ਕੇ ਪ੍ਰੋਟੈਸਟ ਕਰ ਰਹੀਆਂ। ਅੱਸੀ ਜਥੇਬੰਦੀਆਂ ਨੇ ਜਿਹੜਾ ਪ੍ਰੋਗਰਾਮ ਲਿਖਿਆ ਉਹਦੇ ਤੋਂ ਬਾਹਰ ਕੋਈ ਜਥੇਬੰਦੀ ਨਹੀਂ ਜਾਏਗੀ। ਮੇਰੇ ਆਗੂ ਨੇ, ਸਾਡੇ ਜਨਰਲ ਸੈਕਟਰੀ ਨੇ ਬਕਾਇਦਾ ਇਸ ਇਸ਼ੂ ਦੇ ਉੱਤੇ ਆਡੀਓ ਪਾਈ ਹੈ ਔਰ ਸੁਨੇਹਾ ਦਿੱਤਾ ਕੱਲੇ ਕੱਲੇ ਜ਼ਿਲ੍ਹਾ ਪ੍ਰਧਾਨਾਂ ਤੱਕ, ਬਲਾਕ ਪ੍ਰਧਾਨਾਂ ਤੱਕ ਕਿ ਭਾਈ ਕੋਈ ਇਸ ਤਰ੍ਹਾਂ ਦੇ ਵੱਧ ਐਕਸ਼ਨ ਕਿਸੇ ਨੇ ਨਹੀਂ ਕਰਨਾ। ਲੇਕਿਨ ਹੁਣ ਜੇਕਰ ਆ ਜਾਮ ਲੱਗਦਾ ਹੈ, ਕਿਤੇ ਹੋਰ ਲੱਗਦਾ ਹੈ, ਆਲ ਓਵਰ ਆਲ ਓਵਰ ਪੰਜਾਬ ਕਿਤੇ ਵੀ ਲੱਗੇਗਾ, ਲੋਕ ਰੁਕ ਜਾਣਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸੜਕ ਬੰਦ ਹੋ ਜਾਏਗੀ, ਪ੍ਰਸ਼ਾਸਨ ਜ਼ਿੰਮੇਵਾਰ, ਸਰਕਾਰ ਜ਼ਿੰਮੇਵਾਰ ਹੈ। ਉਹ ਫਿਰ ਲੋਕ ਗਰਮੀ 'ਚ ਆ ਕੇ ਅੱਗ ਲਾ ਸਕਦੇ ਆ, ਫਿਰ ਉਹਦੇ ਜ਼ਿੰਮੇਵਾਰ ਵੀ ਸਰਕਾਰ ਹੋਏਗੀ।
ਲੇਕਿਨ ਪਰਾਲੀ ਨੂੰ ਅੱਗ ਲਗਾਉਣ ਨਾਲ ਲੋਕਾਂ ਦਾ ਵੀ ਤਾਂ ਕਾਫੀ ਨੁਕਸਾਨ ਹੋ ਰਿਹਾ, ਬਿਮਾਰੀਆਂ ਲੱਗ ਰਹੀਆਂ ਨੇ ਕਈ ਤਰ੍ਹਾਂ ਦੀਆਂ।
ਦੇਖੋ, ਹਾਂ, ਇੱਕ ਇਸ ਗੱਲ ਨਾਲ ਮੈਂ ਤੁਹਾਡੇ ਨਾਲ ਮੈਂ ਜਵਾਬ ਦਿੰਦਾ। ਸਭ ਤੋਂ ਪਹਿਲੀ ਗੱਲ ਤਾਂ ਪਾਰਲੀਮੈਂਟ ਦੇ ਵਿੱਚ ਜਿਹੜੀ ਨਵੀਂ ਰਿਪੋਰਟ ਪੇਸ਼ ਹੋਈ ਹੈ, ਫਾਰਮਰ ਦੀ ਜਿਹੜਾ ਪੋਲੂਸ਼ਨ ਆ, ਐਗਰੀਕਲਚਰ ਤੋਂ ਜਿਹੜਾ ਪੋਲੂਸ਼ਨ, ਉਹ ਸਿਰਫ ਸਾਢੇ ਤਿੰਨ ਪਰਸੈਂਟ ਹੈ। ਪਰ ਇਹਨੂੰ ਛੱਡ ਦਿਓ ਤੁਸੀਂ, ਨਵੀਂ ਨਵੀਂ ਰੀਡਿੰਗ ਨੂੰ ਛੱਡ ਦਿਓ, ਨਵੀਂ ਸਟੱਡੀ ਨੂੰ ਛੱਡ ਦਿਓ, ਜਿਹੜੀ ਪਹਿਲੀ ਸਟੱਡੀ ਉਹਦੇ ਵਿੱਚ ਅੱਠ ਪਰਸੈਂਟ ਹੈ। ਯਾਰ ਅੱਠ ਪਰਸੈਂਟ ਵਾਲਿਆਂ ਨੂੰ ਫਾਹੇ ਟੰਗਿਆ ਜਾ ਰਿਹਾ ਹੈ, ਜਿਹੜੇ ਪਚਵੰਜਾ ਪਰਸੈਂਟ ਪੋਲੂਸ਼ਨ ਕਰਦੇ ਉਹਨਾਂ ਦੀ ਕੋਈ ਗੱਲ ਹੀ ਨਹੀਂ ਕਰਦਾ। ਆ ਲਗਾਤਾਰ ਤੁਸੀਂ ਦੇਖ ਰਹੇ ਹੋ ਨਾ, ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਲਗਾਤਾਰ ਜੀਰੇ ਦੇ ਵਿੱਚ ਸ਼ਰਾਬ ਫੈਕਟਰੀ ਦੇ ਖਿਲਾਫ ਧਰਨਾ ਚੱਲਦਾ ਹੈ ਔਰ ਇਲਾਕਾ ਬਿਮਾਰੀਆਂ ਨਾਲ ਮਾਰਤਾ, ਉਹਨੂੰ ਬੰਦ ਕਰਨ ਦੀ ਕਦੇ ਕੋਈ ਗੱਲ ਨਹੀਂ ਕਰਦਾ, ਉਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਚਰਚਾ ਨਹੀਂ ਹੋ ਰਹੀ। ਲੇਕਿਨ ਕਿਸਾਨ ਦੀ ਪਰਾਲੀ ਨੂੰ ਸਾੜਨ ਦੇ ਅਸੀਂ ਕਹਿੰਦੇ ਨਹੀਂ ਸਾੜਦੇ, ਅਸੀਂ ਆ ਗਏ ਹਾਂ, ਡੀਸੀ ਸਾਹਿਬ ਆਉਣ, ਐਸਐਸਪੀ ਸਾਹਿਬ ਆ ਜਾਣ, ਕਰਨ ਕੀ ਹੱਲ ਕਰਦੇ ਆ। ਆ ਇੱਥੇ ਇੱਕ ਕਿਸਾਨ ਦੀ ਪਰਾਲੀ ਪਈ ਆ, ਉਸ ਬੰਦੇ ਦੇ ਖੇਤ ਦੇ ਵਿੱਚ ਝੋਨਾ ਦੁਬਾਰਾ ਫੁੱਟ ਕੇ ਐਡਾ ਐਡਾ ਹੋ ਗਿਆ ਜੀ, ਐਡਾ ਐਡਾ ਹੋਇਆ ਖੜਾ, ਔਰ ਇਹਨਾਂ ਤੋਂ ਡਰਦਾ ਨਾ ਤਾਂ ਵਿਚਾਰਾ ਅੱਗ ਲਾ ਸਕਦਾ ਨਾ ਬੇਲਰ ਮਸ਼ੀਨ ਦਿੱਤੀ ਗਈ ਹੈ ਕੋਈ, ਕਿੱਧਰ ਜਾਊਗਾ ਕਿਸਾਨ? ਅੱਜ ਤਰੀਕ ਪਤਾ ਕਿੰਨੀ ਹੈ? ਵੀਹ ਤਰੀਕ ਹੋ ਗਈ, ਪੰਦਰਾਂ ਨਵੰਬਰ ਲਾਸਟ ਡੇਟ ਆ ਜੀ ਝੋਨੇ ਦੀ ਕਟਾਈ ਕਰਕੇ ਕਣਕ ਬੀਜਣ ਦੀ। ਅਗਰ ਲਾਸਟ ਡੇਟ ਪੰਦਰਾਂ ਨਵੰਬਰ ਤੱਕ ਵੀ ਨਹੀਂ ਉਹਨੂੰ ਉਹਦੀ ਕਣਕ ਬੀਜੀ ਜਾਏਗੀ, ਅੱਜ ਵੀਹ ਹੋ ਗਈ ਹੈ, ਤਾਂ ਡੇਲੀ ਸਾਡਾ ਤੀਹ ਕਿਲੋ ਪਰ ਏਕੜ ਝਾੜ ਘਟ ਰਿਹਾ। ਕੌਣ ਜ਼ਿੰਮੇਵਾਰ ਬਣਦਾ ਉਹਦਾ? ਕੋਈ ਗੱਲ ਨਹੀਂ ਸੁਣਦਾ ਸਾਡੇ ਕਿਸਾਨ ਦੀ। ਲੇਕਿਨ ਇੱਥੇ ਆ ਕੇ ਅੱਜ ਪ੍ਰਸ਼ਾਸਨ ਨੂੰ ਪਤਾ ਨਹੀਂ ਕੀ ਗੱਲ ਹੈ, ਕਿਉਂ ਇਹ ਗੱਲ ਕਰਨੀ ਸ਼ੁਰੂ ਕਰਤੀ, ਔਰ ਪੂਰੇ ਪੰਜਾਬ 'ਚ ਇਹ ਗੱਲ ਕਿਤੇ ਨਹੀਂ ਹੈ। ਪਰ ਇਹ ਗੱਲ ਮੈਂ ਫਿਰ ਦੁਬਾਰਾ ਕਹਿਣਾ ਕਿ ਜੇਕਰ ਅਜਿਹੀਆਂ ਗੱਲਾਂ ਕਰਦਾ ਪ੍ਰਸ਼ਾਸਨ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ, ਕਿਸਾਨ ਨਹੀਂ। ਮੈਂ ਇੱਕ ਹੋਰ ਸਬੂਤ ਦੇ ਦਿੰਦਾ, ਜਿਹੜਾ ਦਿੱਲੀ ਦੀਆਂ ਗੱਲਾਂ ਕਰਦੇ ਆ, ਦੀਵਾਲੀ ਤੋਂ ਦੋ ਦਿਨ ਪਹਿਲਾਂ ਮੀਂਹ ਪਿਆ, ਪੂਰੇ ਪੰਜਾਬ ਦੇ ਵਿੱਚ ਕਿਤੇ ਤੀਲੀ ਨਹੀਂ ਘਸੀ, ਇੱਕ ਇੱਕ ਡੱਕਾ ਵੀ ਨਹੀਂ ਸੜਿਆ। ਤੇ ਦੀਵਾਲੀ ਵਾਲੇ ਦਿਨ ਦਿੱਲੀ ਦਾ ਪੋਲੂਸ਼ਨ ਸੀ ਜਿਹੜਾ, ਉਹ ਹਜ਼ਾਰ ਨੂੰ ਕਿਉਂ ਪਾਰ ਕਰ ਗਿਆ? ਉਹ ਕਾਹਦੇ ਕਿਹਨੇ ਕਰਾਇਆ? ਉਹਦੇ ਵੀ ਸਰਕਾਰ ਅੱਖਾਂ ਮੀਚ ਲੈਂਦੀ ਹੈ। ਸਿਰਫ ਇੱਕ ਗੱਲ ਨੂੰ ਲੈ ਕੇ ਕਿ ਵੋਟਾਂ ਲੈਣੀਆਂ ਸੀ, ਸਾਡੇ ਕਿਸਾਨ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹ ਬਰਦਾਸ਼ਤ ਕਰਨ ਤੋਂ ਬਾਹਰ ਦੀਆਂ ਗੱਲਾਂ ਨੇ।
ਠੀਕ। ਤੁਸੀਂ ਖੜੇ ਰਹੇ ਤਾਂ ਪਰਾਲੀ ਦਾ ਕੀ ਕਰੋਗੇ ਆਉਣ ਵਾਲੇ ਸਮੇਂ 'ਚ?
ਦੇਖੋ, ਅਸੀਂ ਤੇ ਸਾਡਾ ਤਾਂ ਪ੍ਰੋਟੈਸਟ ਇਹੀ ਹੈ ਕਿ ਇਹਨੂੰ ਅੱਗ ਲਾਉਣ ਦਾ ਸਾਡਾ ਪ੍ਰੋਗਰਾਮ ਨਹੀਂ ਹੈ। ਦੋਨਾਂ ਫੋਰਮਾਂ ਵੱਲੋਂ ਸਾਂਝਾ ਪ੍ਰੋਗਰਾਮ ਹੈ ਕਿ ਕੋਈ ਅੱਗ ਨਹੀਂ ਲਾਉਣੀ। ਲੇਕਿਨ ਅਸੀਂ ਤਾਂ ਹੁਣ ਇੱਥੇ ਖੜੇ ਹਾਂ, ਮੰਨ ਲਓ ਮੈਂ ਇੱਥੋਂ ਵਾਲਿਆਂ ਨੂੰ ਤਾਂ ਰੋਕ ਲੂੰਗਾ ਕਿ ਬਿਲਕੁਲ ਕਿਸੇ ਨੇ ਅੱਗ ਨਹੀਂ ਲਾਉਣੀ, ਵਾਪਸ ਲੈ ਜਾਂਗੇ, ਆਪਦੇ ਖੇਤ 'ਚ ਜਾ ਕੇ ਸਾੜਾਂਗੇ। ਲੇਕਿਨ ਕਿਸੇ ਵੀ ਜ਼ਿਲ੍ਹੇ 'ਚ ਜਿਹੜੇ ਹੁਣ ਮਤਲਬ ਆਲ ਓਵਰ ਪੰਜਾਬ ਤਾਂ ਮੈਂ ਨਹੀਂ ਜਾ ਸਕਦਾ ਨਾ, ਕਿਸੇ ਵੀ ਥਾਂ ਦੇ ਉੱਤੇ ਗੁੱਸੇ 'ਚ ਆ ਕੇ ਲੋਕ ਜੇ ਪਰਾਲੀ ਨੂੰ ਸੜਕਾਂ ਤੇ ਲਾ ਕੇ ਅੱਗ ਲਾਉਣਗੇ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਏਗੀ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ।
ਠੀਕ।
ਉਹ ਸਰਕਾਰ ਦੀ ਜ਼ਿੰਮੇਵਾਰੀ ਹੈ।